ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਬਾਈ ਸਾਡੇ ਨਾਲ ਹਰਦੀਪ, ਉਹਨਾਂ ਟਰੈਕਟਰਾਂ ਦੀ ਅਸੀਂ ਕਰ ਲਈ ਵੀਡੀਓ ਸ਼ੂਟ ਤੇ ਹਾਲੈਂਡ, ਕਿਉਂਕਿ ਅੱਜ ਕੱਲ੍ਹ ਬੜਾ ਟ੍ਰੈਂਡ ਇਹਨਾਂ ਦਾ ਚੱਲਦਾ ਹਨਾ ਬਾਈ,
ਹਾਂਜੀ ਹਾਂ।
ਸਾਰਿਆਂ ਦਾ ਹੀ ਚੱਲਦਾ ਵੈਸੇ ਤਾਂ।
ਹਾਂ, ਸਾਰਿਆਂ ਦੀ ਚੱਲਦਾ ਵੈਸੇ, ਆਹ ਜ਼ਿਆਦੇ ਆਏ ਵੇ ਹੋਲੈਂਡ ਜ਼ਿਆਦੇ।
ਇਹ ਇਸ ਏਰੀਏ 'ਚ ਇਹ ਜ਼ਿਆਦਾ ਆਏ ਹੈ।
ਹਾਂ, ਹੋਲੈਂਡ ਜ਼ਿਆਦਾ।
ਇਹ ਬਾਈ ਆਪਾਂ ਉਸ ਵੀਡੀਓ 'ਚ ਵੀ ਜ਼ਿਕਰ ਕੀਤਾ ਗੱਲਾਂ ਦਾ, ਇਹਦੀ ਪਾਵਰ ਵਧਾਉਣ ਲਈ ਤੂੰ ਕੀ ਕੀਤਾ ਹੈ?
ਹੂੰ।
ਇਹ ਮਾਡਲ ਕਿੰਨਾ ਪਹਿਲਾਂ ਤਾਂ ਇਹ ਦੱਸ।
ਇਹਦੀ ਹੁਣ 25 ਮਾਡਲ ਹੈ।
ਨਵਾਂ ਹੀ ਤੇਰੇ ਕੋਲੇ ਆ ਗਿਆ ਸੀ
ਨਵਾਂ ਹੀ ਨਵਾਂ ਹੀ, ਉਦੋਂ ਹੀ ਉੱਥੋਂ ਹੀ ਲੈ ਜਾਂਦਾ ਏਜੰਸੀ ਸਿੱਧਾ ਹੀ ਆਪਣੇ ਕੋਲ।
ਆਪਣੇ ਕੋਲੇ। ਤੇ ਇਹਦਾ ਫਿਰ ਕੀਤਾ ਕੀ ਤੁਸੀਂ?
ਇਹਦਾ ਇੱਕ ਤਾਂ ਕੇਮ ਬਦਲੀ ਆਪਾਂ ਰੀਜਨਲ CNH ਦੀ ਪਾਈ ਆ, ਰੀਜਨਲ ਪਾਈ ਆ।
ਅੱਛਾ, ਓਰੀਜਨਲ। ਤੇ ਹੋਰ?
ਹੋਰ ਪੰਪ ਹੋ ਗਿਆ ਇਹਦਾ।
ਅੱਛਾ ਜੀ, ਪੰਪ ਦਾ ਵੀ ਕੀਤਾ।
ਤੇ ਪੰਪ ਹਾਂ ਫੁੱਲ ਹੀ ਹੋ ਗਿਆ। ਇੱਕ ਭਜਦਾ ਕੀਤਾ ਇਹਨੂੰ ਵੀ।
ਅੱਛਾ, ਇਹਨੂੰ ਵੀ ਉਹ ਟਾਪ ਗੇਅਰ ਦਾ ਹਾਲੈਂਡ ਹਨਾ, ਟਾਪ ਗੇਅਰ 'ਚ ਹੋ ਜਾਂਦਾ ਬਈ।
ਹਾਂ, ਟਾਪ ਗੇਅਰ ਦਾ, ਟਾਪ ਹੋ ਜਾਂਦਾ, ਹੋ ਜਾਂਦਾ।
ਟਾਪ ਗੇਅਰ ਦਾ ਤੂੰ ਕਰ ਤਾਂ ਦਿੱਤਾ, ਹੁਣ ਇਹ ਵਜਨ ਉਹ ਚੱਕੂ
ਹੂੰ। ਹਾਂ, ਗਲਤੀ ਆ।
ਵੀ ਉਹਦੇ ਨਾਲ ਕੋਈ ਨੁਕਸਾਨ ਤਾਂ ਨਹੀਂ ਨਾ?
ਨਹੀਂ ਨਹੀਂ, ਹੁਣ ਜਾਣੀ ਮੇਰੇ ਹਿਸਾਬ ਨਾਲ ਜਾਂਦਾ ਹੋਊਗਾ 75 80 ਤੇ ਜਾਂਦਾ।
ਵੀ ਉਹ ਓਕੇ ਆ, ਜਾਂਦਾ ਹੋਊਗਾ। ਬਈ ਇੱਕ ਚੀਜ਼ ਮੈਨੂੰ ਹੋਰ ਦੱਸ, ਹਾਲੈਂਡ ਦੇ ਨਾ ਮਗਰੋਂ ਘੈਂ ਘੈਂ ਚੈਂ ਚੈਂ ਕਈ ਵੀਰਾਂ ਨੂੰ ਲੱਗਦੀ, ਜਿਨ੍ਹਾਂ ਨੇ ਰੱਖੇ ਆ ਉਹਨਾਂ ਨੂੰ ਤਾਂ ਕੋਈ ਦਿੱਕਤ ਨਹੀਂ, ਉਹਨਾਂ ਨੂੰ ਤਾਂ ਐਂ ਹੁੰਦਾ ਵੀ ਸਾਨੂੰ ਕਰੀ ਜਾਵੇ, ਸਾਨੂੰ ਕੰਮ ਚਾਹੀਦਾ।
ਹੂੰ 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 ਹੂੰ।
ਤੇ ਉਹ ਜਿਵੇਂ ਪੁਰਾਣੇ ਟਰੈਕਟਰ ਜਿਹੜੇ ਵੀਰਾਂ ਕੋਲ ਹੈਗੇ ਆ, ਜੇ ਉਹਨਾਂ ਦੀ ਉਹ ਆਵਾਜ਼ ਘਟਾਉਣੀ ਹੋਵੇ, ਕਿਸੇ ਕੋਈ ਹੱਲ ਹੈਗਾ ਕਿ ਨਹੀਂ, ਕਿ ਇਹਨੇ ਕਰਨੀ ਹੀ ਕਰਨੀ ਇਹਦਾ?
ਇਹ ਐਡੈਕਸ਼ਨਾਂ ਲੱਗੀਆਂ ਇਹਦੇ, ਐਡੈਕਸ਼ਨ ਵਾਲਾ ਕਰੂਗਾ ਹੀ ਇਹ।
ਅੱਛਾ, ਉਹ ਕਰੂਗਾ ਹੀ,
ਹਾਂ, ਇਹ ਕਰੂਗਾ ਜੀ, ਜਿਵੇਂ ਆਈਸ਼ਰ ਦੇ ਐਡੈਕਸ਼ਨ ਆ, ਉਹ ਵੀ ਕਰਦਾ ਹੀ ਕਰਦਾ।
ਉਹ ਵੀ ਕਰਦਾ HMT।
ਹਾਂ, HMD ਦਾ ਕਰਦਾ ਹੀ ਆ, ਉਹ ਤਾਂ ਪਤਾ ਹੀ ਆ ਆਪਾਂ ਨੂੰ, ਉਹ ਤਾਂ ਛੱਡਦਾ ਹੀ ਨਹੀਂ ਆਵਾਜ਼।
ਬਾਈ ਕਹਿੰਦਾ ਉਹ ਤਾਂ ਕਰਦਾ ਹੀ ਆ ਕਹਿੰਦਾ।
ਹਾਂ,
ਲੈ ਬਾਈ, ਇੱਕ ਤਾਂ ਤੂੰ ਉਹ ਕਰਤਾ ਤੇ ਮੈਨੂੰ ਨਾ ਇਹਦੇ ਪੰਪ ਇਹ ਮਤਲਬ 50 ਆ ਗਿਆ, 50 ਤੋਂ ਕਿੰਨਾ ਕੁ ਕਰਤਾ ਇਹਨੂੰ ਆਈਡੀਆ ਜਿਹਾ, ਹੁਣ 60 65 ਕਰੂਗਾ?
ਜਾਣੀ ਹਾਂ ਕਰੂਗਾ, ਕਰੂਗਾ।
ਕਰੂਗਾ,
ਕਿਉਂ ਪੰਪ ਦਾ ਵੀ ਹੋ ਗਿਆ ਇਹਦਾ, ਫੁੱਲ ਕੰਮ ਹੀ ਹੋ ਗਿਆ।
ਫੁੱਲ ਹੀ ਹੋ ਗਿਆ ਨਾ।
ਤੇ ਟਰਬੋ ਦਾ ਵੀ ਮੋਡੀਫਿਕੇਸ਼ਨ ਇਹਦੀ ਹੋ ਗਈ ਆ।
ਕੇਮ ਇਹ ਟਰਬੋ ਵੀਰੇ ਅੱਛਾ ਹੈ ਓਰੀਜਨਲ ਆ, ਉਹਦੇ 'ਚ ਹੀ ਤੁਸੀਂ ਕਲਾਕਾਰੀ ਕੀਤੀ ਆ ਵੀ ਟਰਬੋ ਚੇਂਜ ਨਹੀਂ ਕੀਤੀ, ਉਸੇ 'ਚ ਹੀ ਤੁਸੀਂ ਕਰਤਾ ਜੋ ਕਰਨਾ ਹੈ।
ਹਾਂ, ਰੀਜਨਲ ਚ ਹੀ, ਚੇਂਜ ਨਹੀਂ, ਕੰਪਨੀ ਦੀ, ਕੰਪਨੀ ਦੀ।
ਆਹ ਵਧੀਆ ਕੀਤਾ ਯਾਰ। ਤੇ ਪੰਪ ਦਾ ਵੀ ਇਹਦਾ ਬਾਈ ਜਿਵੇਂ 5620 ਆ, 5620 ਦੇ ਬਰਾਬਰ ਇਹ ਕੰਮ ਕਰੂ।
ਹੂੰ। ਕਰੂਗਾ, ਕਰਦਾ। ਉਹ ਦੇਖੋ ਪਿੱਛੇ ਦੇਖੋ ਇਹਦੇ ਪਾਏ ਵੇ।
ਅੱਛਾ, ਇਹ ਖਿੱਚੂਗਾ।
ਹਾਂ, ਇੱਕ ਲਾ ਕੇ ਰੱਖਤਾ ਇਹਦਾ ਅਸੀਂ।
ਅੱਛਾ, ਵੀ ਇਹ ਕਰੂ ਚਾਰ ਸੀ।
ਚਾਰ ਸੀ, ਚਾਰ ਸੀਗੇ।
ਬੱਲੇ ਉਹ ਤੇਰੇ ਸ਼ੇਰਾ।
ਆਹ ਦੇਖ।
ਫਿਰ ਉਹ ਹੋਰ ਦੱਸ ਕੀ ਭਾਲਦੀ? ਮੈਂ ਤਗੜੇ ਟਰੈਕਟਰ ਜਿੱਡਾ ਦਾ ਕੰਮ ਲਈ ਜਾਂਦੇ ਜੇ ਪਤੰਦਰਾ ਤੁਸੀਂ, ਤੇ ਹੋਰ ਤੂੰ ਕੀ ਭਾਲਦਾ ਫਿਰ? ਬਾਈ ਮੇਰੀ ਗੱਲ ਸੁਣੀ, ਇਹ ਟਰੈਕਟਰ ਦੀ ਤੂੰ ਇੰਨੀ ਮੋਡੀਫਿਕੇਸ਼ਨ ਕਰਤੀ, ਗਰਮ ਤਾਂ ਨਹੀਂ ਹੁੰਦਾ?
ਹੂੰ। ਜਮਾ ਹੀ ਨਹੀਂ, ਜਮਾਂ ਹੀ ਨਹੀਂ ਹੁੰਦਾ।
1% ਵੀ ਕੋਈ ਦਿੱਕਤ ਤੈਨੂੰ ਲੱਗਦੀ ਆ?
ਨਹੀਂ, ਜਮਾਂ ਹੀ ਨਹੀਂ ਲੱਗਦਾ।
ਜੇ ਕੋਈ ਮਾਡਲ ਇਦਾਂ ਦਾ ਆਵੇ ਵੀ ਜਿਹਨੂੰ ਕੋਈ ਗਰਮ ਹੋਣ ਦੀ ਸ਼ਿਕਾਇਤ ਆ,
ਹੋ ਜਾਊਗਾ ਹੱਲ, ਉਹ ਵੀ ਹੋ ਜਾਊਗਾ।
ਉਹਦਾ ਵੀ ਹੋ ਜਾਊਗਾ?
ਹਾਂ, ਉਹਦਾ ਵੀ ਹੋ ਜਾਊਗਾ। ਯਾਨੀ ਕਰਨੀ ਪੈਂਦੀ ਕਲਾਕਾਰੀ, ਫੇਰ ਹੀ ਹੁੰਦਾ ਹੈ।
ਵੀ ਉੱਦਾਂ ਨਹੀਂ ਵੀ ਕੋਈ ਨਾ ਕੋਈ ਤੁਸੀਂ ਤੁਹਾਡੇ ਹੱਥ ਲਵਾਉਣੇ ਪੈਂਦੇ ਆ।
ਹਾਂ, ਲੱਗਣਗੇ ਹੀ ਲੱਗਣਗੇ।
ਵੀ ਉਹ ਨਜ਼ਰ ਨਹੀਂ ਤੇ ਹੁਣ ਉਹ ਕਲਾਕਾਰੀ ਆਪਾਂ ਵੀਰਾਂ ਨੂੰ ਦੱਸ ਨਹੀਂ ਸਕਦੇ।
ਨਾ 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 ਨਾ।
ਤੂੰ ਕਹ ਉਹਦੇ ਮੁੱਲ ਆ, ਜੇ ਉਹ ਦੱਸਤੀ ਤੇ ਤੂੰ ਕਹ ਫਿਰ ਮਿਹਨਤ।
ਫੇਰ ਤਕਾ ਦੇ।
ਹਾਂ, ਉਹ ਗੱਲ ਵੀ ਉਹ ਨਹੀਂ ਆਪਾਂ ਕਹਾਵਤ ਸੁਣੀ ਵੀ ਉਹ ਕਹਿੰਦੇ ਵੀ ਮਾਰਿਆ ਤਾਂ ਇੱਕ ਹਥੌੜਾ ਹੀ ਏ। ਉਹ ਕਹਿੰਦਾ ਤੁਹਾਨੂੰ ਇਹ ਨਹੀਂ ਨਾ ਪਤਾ ਵੀ ਹਥੌੜਾ ਮਾਰਨਾ ਕਿੱਥੇ ਸੀ, ਹਥੌੜੇ ਤਾਂ ਤੁਸੀਂ ਸਾਰਿਆਂ ਨੇ ਚੱਕੀ ਫਿਰਦੇ ਜੇ, ਪਰ ਸਹੀ ਟਿਕਾਣੇ ਤੇ ਹਥੌੜਾ ਮਾਰਨਾ ਕਿੱਥੇ ਆ ਉਹ ਮਕੈਨਿਕ ਵੀਰ ਨੂੰ ਹੀ ਪਤਾ।
ਮਾਰਨਾ ਕਿੱਥੇ। ਸਹੀ ਗੱਲ। ਹਾਂ, ਉਹਦਾ ਹੀ ਮੁੱਲ ਆ ਯਾਰ।
ਕਲਾਕਾਰੀ ਦਾ ਹੀ ਮੁੱਲ ਆ, ਉਹਦਾ ਹੀ ਮੁੱਲ ਆ। ਵੈਰੀ ਗੁੱਡ ਬਾਈ। ਇਹ ਬਾਈ ਚਲੋ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੇ ਇਹਦੇ ਤੋਂ ਉੱਤੇ ਆਪਾਂ ਲੈਨੇ ਉਹ ਆਉਂਦੇ CRD ਹਨਾ।
CRD।
CRD ਆਪਣੇ ਜ਼ਿਮੀਂਦਾਰ ਵੀਰ ਹੱਲੇ ਨਹੀਂ ਪਸੰਦ ਕਰ ਰਹੇ, ਬਹੁਤ ਘੱਟ ਆ ਹਨਾ।
ਨਹੀਂ, ਬਹੁਤ ਘੱਟ ਪਸੰਦ ਆ।
ਤੇ ਇਹ ਤਾਂ ਹੀ ਆਪਾਂ ਕਰ ਰਹੇ ਆ ਵੀ ਵੀਰ ਭਰਾ ਮੈਨੂੰ ਲੱਗਦਾ ਮੋਡੀਫਿਕੇਸ਼ਨ ਵੀ ਤਾਂ ਹੀ ਕਰਾਉਂਦੇ ਆ।
ਤਾਂ ਹੀ ਤਾਂ ਹੀ।
ਬਈ ਇਹਦੇ ਡੀਜ਼ਲ ਦਾ ਫਰਕ ਪਿਆ ਕਿ ਨਹੀਂ?
ਹਾਂ, ਅੱਗੇ ਨਾਲੋਂ ਘੱਟ ਖਾਣ ਲੱਗ ਗਿਆ ਇਹ, ਘੱਟ ਖਾਣ ਲੱਗ ਗਿਆ, ਸੌਖਾ ਰਹਿਣ ਲੱਗ ਗਿਆ ਤਾਂ ਆਪੇ ਹੀ ਘੱਟ ਖਾਣ ਲੱਗ ਗਿਆ।
ਅੱਗੇ ਨਾਲੋਂ ਘੱਟ। ਸੌਖੀ ਜਿਹੀ ਥਿਊਰੀ ਆ, ਸਾਰੇ ਟਰੈਕਟਰਾਂ ਤੇ ਲਾਗੂ ਆ ਵੀ ਜਿਹੜਾ ਟਰੈਕਟਰ ਜਿੰਨਾ ਸੌਖਾ ਰਹੂ ਓਨਾ ਹੀ ਘੱਟ ਖਾਊ।
ਹਾਂ, ਬਸ ਸਾਰਿਆਂ ਤੇ ਘੱਟ ਖਾਊਗਾ ਤੇਲ। ਹਾਂ।
ਬਈ ਜਦੋਂ ਆਪਾਂ ਇੰਜਨ ਦੀ ਪਾਵਰ ਵਧਾ ਦਿੰਨੇ ਆ ਹਨਾ, ਆਪਾਂ ਵਧਾਉਣੇ ਤਾਂ ਇੰਜਨ ਦੀ ਹੀ ਆ ਨਾ, ਇੰਜਨ ਦੀ ਪਾਵਰ ਵਧ ਗਈ ਤੇ PTO ਤੇ ਫਰਕ ਪੈਂਦਾ ਵੀ PTO power ਵੱਧਦੀ ਆ?
ਇੰਜਣ ਦੀ। ਹਾਂ, PTO ਦਬਦਾ ਨੀਗਾ, PTO ਦਬਣੀ ਨੀ ਗੀ।
ਹੂੰ
PTO ਉਹਨੇ ਚੱਕਰ ਉਸ ਹਿਸਾਬ ਨਾਲ ਹੀ ਰੱਖਣੇ ਆ। ਜੋ ਟਰੈਕਟਰ ਸੌਖਾ, PTO ਵੀ ਸੌਖੀ, ਬਸ ਦੋਨੇ ਚੀਜ਼ਾਂ।
ਹੂੰ ਜਿਵੇਂ ਹੁਣ ਇਹਦੀ ਬਈ ਤੂੰ ਟਾਪ ਦੀ ਗਰਾਰੀ ਬਦਲਤੀ, ਇਹ ਜਿਹੜੀ ਗਰਾਰੀ ਇਹ ਚ ਪਾਈ ਹੈ, ਚਲੋ ਉਹ ਤਾਂ ਹੁਣ ਤੁਸੀਂ ਦੱਸਣੀ ਨਹੀਂ ਗੀ ਵੀ ਕਿਹੜੀ ਪਾਤੀ ਹੈ।
ਹੂੰ ਹੂੰ
ਇਹ ਪੂਰੀ ਟੈਸਟਡ ਆ ਤੁਹਾਡੀ?
ਪੂਰੀ ਜੀ, ਪੂਰੀ ਪੂਰੀ।
ਇਹ ਨਾ ਨਾ ਹੋਵੇ ਵੀ ਕੱਲ ਨੂੰ ਵੀਰ ਭਰਾ ਲੋਡ ਪਾਉਣ ਤੇ ਗਰਾਰੀ ਤੋੜ ਕੇ ਹੱਥ 'ਚ ਫੜਾ ਦੇ।
ਨਾ ਜੀ ਨਾ,
ਤੇ ਗੇਅਰਾਂ ਦੀ ਸੈਟਿੰਗ ਵੀ ਕੋਈ ਗੇਅਰ 'ਚ ਪਾਉਣ 'ਚ ਕੋਈ ਦਿੱਕਤ
ਜਮਾਂ ਨਹੀਂ, ਐ ਪਾਣੀ ਵਾਂਗੂ ਪੈਂਦੇ, ਪਹਿਲਾਂ ਪੈਂਦੇ।
ਜਿਵੇਂ ਪਹਿਲਾਂ ਸੀਗੇ ਕੰਪਨੀਆਂ ਵਾਂਗੂ ਉਵੇਂ ਹੀ?
ਹਾਂ।
ਕਿਉਂਕਿ ਐਂ ਵੀ ਹੁੰਦਾ ਨਾ ਆਪਣਾ, ਮੈਂ ਵੀਰ ਭਰਾਵਾਂ ਨੂੰ ਮੈਂ ਮਿਲਦਾ ਹੀ ਰਹਿੰਦਾ, ਉਹ ਦੱਸਦੇ ਹੁੰਦੇ ਵੀ ਉਹ ਟਾਪ ਦੀ ਗਰਾਰੀ ਬਦਲ ਦਿੰਦੇ ਆ ਵੀ ਟਰੈਕਟਰ ਦਾ ਗੇਅਰ ਨਹੀਂ ਪੈਂਦਾ,
ਨਹੀਂ, ਆਪਾਂ ਪਾਈ ਉਸ ਹਿਸਾਬ ਨਾਲ।
ਵੀ ਜ਼ਿਆਦਾ ਕੋਈ ਉਹ ਨਹੀਂ ਕੀਤਾ ਤੁਸੀਂ, ਕੱਟ ਵੱਢ ਕੁਛ ਨਹੀਂ ਕੀਤਾ
ਹਾਂ, ਨਾ ਨਾ ਨਾ,
ਟਰੈਕਟਰ ਦਾ। ਹਾਂਜੀ ਵੀਰੇ, ਟਰੈਕਟਰ ਦੀ ਲਾਈਫ ਤੇ ਕੋਈ ਫਰਕ ਪਊ ਆਪਾਂ ਜਿਵੇਂ ਇਹਦੀ ਮੋਡੀਫਿਕੇਸ਼ਨ ਕਰਦੇ ਆ?
ਲਾਈਫ ਇਹਦੀ ਵਧਣੀ ਹੋਈ ਹੈ, ਨਾ ਘਟਦੀ।
ਘਟਦੀ ਨਹੀਂ? ਕਿਉਂਕਿ ਆਪਣੇ ਵੀਰਾਂ ਦੇ ਦਿਮਾਗ 'ਚ ਕਈ ਵਾਰੀ ਆ ਜਾਂਦਾ ਨਾ ਵੀ ਵੀਰ ਭਰਾ ਯਾਰ ਮੋਡੀਫਿਕੇਸ਼ਨ ਕਰਾਈ ਜਾਂਦੇ ਆ, ਇਹਦਾ ਇੰਜਣ ਮਰ ਜੂਗਾ, ਇਹਦਾ ਗੇਅਰ ਮਰ ਜੂਗਾ।
ਹੁਣ ਏਜੰਸੀ ਵਾਲੇ ਕਹਿੰਦੇ ਆ ਵੀ 12 ਸਾਲ ਇੰਜਣ ਚੱਲੂਗਾ, ਮੈਂ ਕਹਿੰਦਾ ਇਹਦਾ 20 ਸਾਲ ਚੱਲੂਗਾ ਹੁਣ।
ਹੂੰ ਅੱਛਾ
ਹਾਂ,
ਬਈ ਇਹਦੀ ਪਾਵਰ ਕੇਮ ਤੋਂ ਹੀ ਕਾਹਤੋਂ ਵੱਧਦੀ ਆ, ਉਹਦਾ ਕੀ ਫੰਡਾ ਮਾੜਾ ਜਿਹਾ ਸਮਝਾ ਸਕਦਾ ਵੀਰਾਂ ਨੂੰ?
ਨਹੀਂ ਉਹ ਤਾਂ ਰਹਿਣ ਦੀ ਦੱਸਣ ਨੂੰ, ਰਹਿਣ ਦੀ
ਰਹਿਣ ਦੀ ਚਲੋ।
ਕੋ ਫੇਰ ਤਾਂ ਹਰੇਕ ਹੀ
ਅੱਛਾ, ਜੇ ਥਿਊਰੀ ਸਮਝ ਆ ਗਈ
ਬਸ।
ਚਲੋ ਹੁੰਦਾ ਹੀ ਹਿਸਾਬ ਕਿਤਾਬ। ਇੰਜਨ ਦੀ ਪਾਵਰ ਵਧਾਉਣ ਨਾਲ ਬਈ ਇਹਦੀ ਕਲੱਚ ਦੇ ਹਾਲੇ ਤਾਂ ਚਲੋ ਤੁਸੀਂ ਨਹੀਂ ਕੀਤਾ, ਮੈਨੂੰ ਪਤਾ ਨਵਾਂ ਹੈ, ਤੇ ਗਾਂਹ ਜਦੋਂ ਇਹਦਾ ਕਲੱਚ ਖੁੱਲੇਗਾ, ਇਹਦਾ ਵੀ ਕਲੱਚ ਕਿਹੜਾ ਕਰੋਗੇ?
ਕਲੱਚ ਹਾਂ ਕਿਹੜਾ ਕਰਨਾ ਹੀ ਪੈਣਾ ਇਹਨੇ, ਕਲੱਚ ਛੱਡਣਾ ਨਹੀਂ ਹੁਣ,
ਇਹਨਾਂ ਨੂੰ ਛੇਤੀ ਮਲ ਦੇਣਾ ਹਨਾ।
ਛੇਤੀ ਮਾਰ ਦੇਣਾ ਇਹਨੇ।
ਇਹ ਕਸਟਮਰ ਵੀਰ ਨੂੰ ਤੁਸੀਂ ਦੱਸ ਦਿੰਦੇ ਹੋ ਵੀ ਵੀਰ ਹੁਣ ਇੰਜਨ ਤਕੜਾ ਹੈ, ਤੇ ਵੀ ਸਾਰਾ ਕੰਮ ਦੱਸ ਕੇ।
ਪਹਿਲਾਂ ਹਾਂ, ਪਹਿਲਾਂ ਦੱਸ ਕੇ, ਹਾਂ ਪਹਿਲਾਂ ਦੱਸ ਕੇ ਜੇ ਕਰਾਉਣਾ ਠੀਕ ਆ, ਨਹੀਂ ਕਰਾਉਣਾ ਉਹਦੀ ਮਰਜ਼ੀ ਆ।
ਹਾਂ ਹਾਂ ਹਾਂ, ਵੀ ਕਿਉਂਕਿ ਉਹਦਾ ਪਤਾ ਹੀ ਆਪਾਂ ਨੂੰ ਵੀ ਇੰਜਨ ਕਿਹੜਾ ਹੋ ਗਿਆ ਤੇ ਕਲੱਚ ਤੇ ਜ਼ੋਰ ਤਾਂ ਆਊਗਾ ਹੀ।
ਹਾਂ ਆਊਗਾ ਹੀ ਆਊਗਾ।
ਉਹ ਭਾਵੇਂ ਤੁਸੀਂ ਅੱਜ ਕਰਾ ਲਓ, ਜੇ ਇੱਕ ਕਲੱਚ ਪਲੇਟ ਘਸਾਉਣੀ ਆ ਬਾਅਦ ਚੋਂ ਕਰਾ ਲਓ।
ਹਾਂ ਬਾਅਦ ਚੋਂ ਕਰਾ ਲਿਓ।
ਬਈ ਜਿਵੇਂ ਇਹ ਟਰੈਕਟਰ ਹੁਣ ਤੂੰ ਖੋਲ੍ਹਿਆ, ਐਂ ਤਾਂ ਨਹੀਂ ਮੈਨੂੰ ਪਤਾ ਲੱਗਦਾ, ਇੱਥੋਂ ਵਿਖਾ ਵੀ ਦੇ ਵੀਰਾਂ ਨੂੰ, ਸਾਰਾ ਪੰਪ ਵਗੈਰਾ ਐਨ ਜਮਾਂ ਓਕੇ ਆ ਜਿਵੇਂ ਨਵਾਂ ਹੁੰਦਾ। ਬਈ ਇਹਦੇ ਵਾਸਤੇ ਕੀ ਕਲਾਕਾਰੀ ਕਰਦਾ ਵੀ ਖੁੱਲੇ ਦਾ ਪਤਾ ਹੀ ਨਹੀਂ ਲੱਗਦਾ, ਐਸਾ ਕੀ ਇਹਦੇ 'ਚ ਤੂੰ ਪਾ ਦਿੰਦਾ?
ਟੂਲ ਹੀ ਆਪਣੇ ਕੋਲ ਨਵੇਂ ਆ, ਟੂਲ ਹੀ ਉਸ ਹਿਸਾਬ ਦੇ ਆ। ਆਹ ਦੇਖ ਲਓ ਹੁਣ ਖੋਲੇ ਦਾ ਪਤਾ ਲੱਗਦਾ।
ਅੱਛਾ, ਮੈਂ ਉਹੀ ਤਾਂ ਕਹਿੰਦਾ ਕਿਸੇ ਨਟ ਦਾ ਵੀ ਨਹੀਂ ਯਾਰ ਪਤਾ।
ਪੁਰਾਣੇ ਟਰੈਕਟਰਾਂ ਵਾਸਤੇ ਟੂਲ ਆਪਣੇ ਅੱਡ ਆ ਤੇ ਨਵਿਆਂ ਵਾਸਤੇ ਅੱਡ ਆ।
ਅੱਛਾ ਅੱਛਾ, ਵੀ ਜੇ ਕੋਈ ਜਿਹਦੇ ਨਹੀਂ ਕੋਈ ਦਿੱਕਤ ਵੀ ਖੁੱਲਾ ਕਿੰਨੀ ਦੀ, ਉਹਦੇ ਤੇ ਵਾਸਤੇ ਅੱਡ ਆ।
ਹਾਂ ਅੱਡ ਆ ਉਹਦੇ ਵਾਸਤੇ।
ਇਹ ਜਿਵੇਂ ਕੋਈ ਨਵਾਂ ਹੁਣ ਨਵਾਂ ਹਾਲੈਂਡ ਜਾਂ ਜੌਂਡੀਅਰ ਕੋਈ ਵੀ ਆਉਂਦਾ, ਉਹਦੇ ਵਾਸਤੇ ਟੂਲ ਅਲੱਗ।
ਉਹਦੇ ਵਾਸਤੇ ਅੱਡ।
ਯਾਰ ਆਹ ਬੜੀ ਘੈਂਟ ਤੇਰੀ ਗੱਲ ਲੱਗੀ। ਮੈਂ ਕਿਹਨੂੰ ਮਾੜਾ ਸਟਾਰਟ ਕਰੀਏ, ਇਹਦਾ ਗੇਅਰ ਕੱਢਿਓ।
ਹਾਂ ਨਿਊਟ ਲਗਾ
ਹਾਂ ਕਰਦਾ, ਉਧਰੋਂ ਵੀ ਕਰਨਾ ਪੈਣਾ ਵੀਰੇ।
ਇੱਥੇ ਨਿਊਟ ਲਾ। ਹਾਂ ਹਾਂ
ਕਰਤਾ ਬਈ। ਵਾਹਿਗੁਰੂ ਵਾਹਿਗੁਰੂ।
ਮਾਰੋ ਚਲੋ।
ਮੋਡੀਫਿਕੇਸ਼ਨ ਕਰਨ ਤੋਂ ਬਾਅਦ ਟਰੈਕਟਰ ਧੂੰਆਂ ਵਧਾਊਗਾ, ਘਟਾਊਗਾ, ਜਾਂ ਜਿੱਥੇ ਜੇ ਰਖਾਉਣਾ ਕੀ ਹਿਸਾਬ ਕਿਤਾਬ ਹੈ ਉਹ ਤੁਹਾਡੇ ਕੋਲੇ ਵੀ ਜੇ
ਇਹ ਆਏ ਆ ਵੀ ਇਹ ਖਾਲੀ ਦਾ ਮਾਰੂਗਾ, ਜਦੋਂ ਲੋਡ ਪੈ ਗਿਆ ਇਹਨੇ ਹਟ ਜਾਣਾ।
ਮਾਰੂਗਾ, ਇਹਨੇ ਹਟ ਜਾਣਾ,
ਹਾਂ ਲੋਡ ਤੇ ਐਨ ਜਮਾ ਸਾਫ਼ ਆਉਂਦਾ ਸਲੈਂਸਰ, ਸਾਫ਼।
ਉਦੋਂ ਐਨ ਸਾਫ਼ ਹੁੰਦਾ।
ਹਾਂ ਖਾਲੀ ਤਾਂ ਕੋਈ ਵੀ ਲੈ ਲਓ, ਨਵਾਂ ਲੈ ਲਓ ਬਿਨਾਂ ਕੁਛ ਕਰਨ ਤੋਂ, ਉਹ ਵੀ ਮਾਰੂਗਾ ਮਾਰੂਗਾ।
ਹੂੰ ਹੂੰ, ਉਹ ਵੀ ਮਾਰੂ, ਉਹ ਵੀ ਮਾਰੂਗਾ।
ਉਹ ਹਾਈ ਤੇ ਨਹੀਂ ਮਾਰਨਾ ਚਾਹੀਦਾ, ਜਿਹੜਾ ਸਹੀ ਆ
ਹਾਂ, ਜਿਹੜਾ ਸਹੀ ਹੈ। ਇਹਦੀ ਟਰਬੋ ਬਾਈ ਉਸ ਹਿਸਾਬ ਨਾਲ ਹੀ ਲਾਈ ਆ ਵੀ ਜਿਵੇਂ ਆਪਾਂ ਉਧਰ ਗੱਲ ਕਰਦੇ ਸੀਗੇ ਵੀ 61 ਨੰਬਰ, 20 ਨੰਬਰ, 25 ਨੰਬਰ,
ਉਸ ਹਿਸਾਬ ਨਾਲ ਹੀ। ਹਾਂ ਇਹਦੇ ਇੰਜਣ ਦੇ ਹਿਸਾਬ ਨਾਲ ਹੀ ਲਾਈ ਆਪਾਂ।
ਇੰਜਨ ਦੇ ਹਿਸਾਬ ਨਾਲ ਹੀ ਵੀ ਇਹ ਸਲੋ ਚੱਕਰਾਂ ਤੇ ਕੰਮ ਕਰੂਗਾ।
ਹਾਂ ਕੰਮ ਕਰੀ ਜਾਂਦਾ। ਹਾਂ
ਉਹ ਮੈਂ ਦੱਸਾਂ ਕਿਉਂ ਤੁਹਾਨੂੰ ਵੀਰੇ ਪੁੱਛਦਾ ਪਿਆ, ਆਜੋ ਵੀਰੇ, ਵੀ ਜਿਵੇਂ ਹੁਣ ਇਹ ਟਰੈਕਟਰ ਆ, ਆਜੋ ਇੱਥੇ, ਇਹ ਹੁਣ ਕਰਾਹ ਤੇ ਵੀ ਚੱਲਣਾ, ਕੰਪਿਊਟਰ ਕਰਾਹ ਤੇ, ਆਪਣੀ ਗੱਲ ਉਧਰ ਰਹਿ ਗਈ ਸੀ। ਕੰਪਿਊਟਰ ਕਰਾਹ ਤੇ ਕੀ ਚੱਕਰ ਪੈਂਦਾ ਵੀ ਆਪਾਂ ਨੂੰ ਸਲੋ RPM ਤੇ ਚਲਾਉਣਾ ਹੁੰਦਾ, ਉੱਥੇ ਆਪਾਂ ਨੂੰ ਰੇਸ ਦੀ ਨਹੀਂ ਲੋੜ ਹੁੰਦੀ, ਤੇ ਇਹ ਸਲੋ ਚੱਕਰਾਂ ਤੇ ਕੰਮ ਕਰੀ ਜਾਂਦੀ ਆ।
ਕਰੀ ਜਾਂਦੀ, ਜਦੋਂ ਸਟਾਰਟ ਕਰਤਾ ਬਸ ਇਹ ਆਪਦਾ ਕੰਮ ਕਰੀ ਜਾਣਾ ਇਹਨੇ, ਕਰੀ ਜਾਣਾ।
ਇਹਨੇ ਕਰੀ ਜਾਣਾ।
ਵੀ ਪਹਿਲਾ ਲਾਓ, ਦੂਜਾ ਲਾਓ, ਰੇਸ ਭਰਾ ਦੇ ਨੇ 1200-1300 ਤੋਂ, ਕਿਉਂਕਿ ਗੇਅਰ ਵੱਡਾ ਕਰ ਰਿਹਾ, ਤੇਲ ਬਚਾਉਣਾ ਹੁੰਦਾ।
ਬਸ। ਹਾਂ,
ਅੱਜ ਕੱਲ੍ਹ ਕਿਰਾਏ ਕਰੂਏ ਤੁਹਾਨੂੰ ਪਤਾ ਹੀ ਆ ਕੀ ਬਚਦਾ ਹੈ, ਤੇਲ ਮਹਿੰਗੇ ਹੋ ਗਏ ਆ।
ਸਹੀ ਗੱਲ,
ਤੇ ਤੇਲ ਖਰਚਾ ਤੁਸੀਂ ਦੱਸ ਹੀ ਦਿੱਤਾ ਵੀ ਪਹਿਲਾਂ ਨਾਲੋਂ ਕਰਮਾਂ ਵਾਲੇ ਨੇ ਘਟਾਤਾ।
ਘਟਾਤਾ ਇਹਨੇ ਖਰਚ।
Very good. ਆ ਜਾ ਵੀ ਸ਼ੇਰਾ ਪਿੱਛੇ। ਬਾਈ ਹਾਲੈਂਡ ਦੀ ਜੇ ਲਿਫਟ ਦੀ ਪਾਵਰ ਵਧਾਉਣੀ ਹੋਵੇ, ਵੈਸੇ ਤਾਂ ਬਹੁਤ ਆ ਜੈਕ ਲੱਗਾ ਇਹਦੇ,
ਜੇ ਹੋਰ ਵਧਾਉਣੀ ਇੱਕ ਹੋਰ ਲਾ ਦਿਓ ਬਸ।
ਇੱਕ ਹੋਰ ਲਾ ਦਈਏ।
ਬਸ
ਤੇ ਜੇ ਕੋਈ ਜੈਕ ਨਾ ਕਵੇ ਅੰਦਰੋਂ ਵਾਜੂ ਵੱਧ ਜੂਗੀ, ਕਿਉਂਕਿ ਆਹ ਏਡੇ ਸੰਦ ਸੰਗੇੜੇ ਇੱਕ ਤੁਸੀਂ ਪਿੱਛੋਂ ਲਾਹਤਾ ਇਹਦੇ, ਆਹ ਵੇ ਵੀ ਚਾਰ ਆ, ਚੌਥਾ ਤੁਸੀਂ ਲਾਹਤਾ, ਤੇ ਕਿਉਂਕਿ ਇਹ ਫਿਰ ਲਿਫਟ ਨੂੰ ਵੀ ਚਾਹੀਦਾ ਨਾ ਉਹਨਾਂ ਸਿਸਟਮ, ਹਨਾ।
ਅੰਦਰੋਂ ਵੀ ਵੱਧ ਜਾਂਦੀ ਹੈ, ਵੱਧ ਜੂ ਵੱਧ। ਚਾਹੀਦਾ ਹੀ ਚਾਹੀਦਾ।
ਤੇ ਜੇ ਪਾਵਰ ਅੰਦਰੋਂ ਵਧਾਉਣੀ ਵੱਧ ਜੂ।
ਵੱਧ ਜੂਗੀ।
ਬਈ ਹਾਲੈਂਡ ਦੇ ਸੈਟਿੰਗਾਂ ਬਾਹਲੀਆਂ ਆਉਂਦੀਆਂ।
ਹਾਂ, ਬਹੁਤ ਹੋ ਜਾਂਦਾ।
ਆਹ ਦੇਖੋ ਇੱਥੇ ਵੀ, ਪਿੱਛੇ ਵੀ, ਅੱਗੇ ਵੀ, ਆਟਾ ਪੇਚ ਵੀ।
ਹਾਂ,
ਜਦੋਂ ਤੁਸੀਂ ਲਿਫਟ ਦਾ ਕੰਮ ਕਰਦੇ ਹੋ, ਇਹ ਸੈਟਿੰਗਾਂ ਦਿੱਕਤ ਨਹੀਂ ਦਿੰਦੀਆਂ, ਕਿਉਂਕਿ ਅਲੱਗ-ਅਲੱਗ ਪੁਰਜਾ ਥਾਂ ਥਾਂ ਤੇ।
ਨਹੀਂ ਨਹੀਂ, ਉਹ ਐਨ ਹੱਥਾਂ ਵਿੱਚ ਦੀ ਲੰਘਿਆ ਵਾ ਕੰਮ ਕਿੰਨਾ, ਹੁਣ ਨਹੀਂ ਡਿੱਕਾ ਲੱਗਦਾ, ਹੁਣ ਨਹੀਂ ਲੱਗਦਾ।
ਹੁਣ ਨਹੀਂ ਲੱਗਦਾ। ਕਿੰਨਾ ਟਾਈਮ ਹੋ ਗਿਆ ਬਾਈ ਕੰਮ ਕਰਦੇ ਆ?
ਮੈਨੂੰ ਘੱਟੋ ਘੱਟ ਹੋ ਗਏ ਹੋਣੇ ਆ 20-22 ਸਾਲ।
20-22 ਸਾਲ ਹੋ ਗਏ।
ਹਾਂ,
ਇਹ ਬਾਈ ਕੰਮ ਸਿੱਖਿਆ ਕੀ ਤੁਸੀਂ?
ਆਪਣੇ ਬਾਪੂ ਤੋਂ ਹੀ ਸਿੱਖਿਆ, ਘਰ ਦਾ ਹੀ ਕੰਮ ਸੀ।
ਫਾਦਰ ਸਾਹਿਬ ਤੋਂ?
ਹਾਂ,
ਫਿਰ ਤਾਂ ਘਰ ਦਾ ਗੁੜਤੀ 'ਚ ਮਿਲਿਆ ਕਿ ਵਿਰਾਸਤ 'ਚ?
ਵਿਰਾਸਤ।
ਬਾਪੂ ਪੂਰਾ ਚੋਟੀ ਦਾ ਮਕੈਨਿਕ ਸੀ
ਪੂਰਾ ਜੀ ਪੂਰਾ। ਉਹ ਟਰੈਕਟਰ ਜਿਹੜਾ DD 14 ਉਹਨਾਂ ਨੇ ਤਿਆਰ ਕੀਤਾ ਸੀਗਾ ਪਹਿਲਾਂ ਉਹ।
ਹੂੰ। ਅੱਛਾ
ਹਾਂ, ਉਦੋਂ ਬਾਅਦ ਫਿਰ ਹੁਣ ਵੀ ਉਹਨਾਂ ਨੇ ਕੀਤਾ, ਹੁਣ ਵੀ ਉਹਨਾਂ ਨੇ।
ਗਾ, ਵੈਰੀ ਗੁੱਡ। ਇੱਕ ਚੀਜ਼ ਹੋਰ ਦੱਸ ਬਾਈ, ਅੱਜ ਕੱਲ੍ਹ ਮੁੰਡੇ ਆਹ ਟਾਇਰ ਬਹੁਤ ਪਾਈ ਜਾਂਦੇ ਆ, ਰੇਡੀਅਲ ਪਾਉਂਦੇ ਨਾ, ਤੇਰੇ ਹਿਸਾਬ ਨਾਲ ਇਹ ਕੋਈ ਫਰਕ ਪਾਉਂਦੇ ਇੰਜਨ ਤੇ ਕਿ ਨਹੀਂ?
ਰੇਡੀਅਲ। ਇੰਜਨ ਤੇ ਤਾਂ ਨਹੀਂ ਫਰਕ ਪਾਉਂਦੇ ਗੇ, ਜਾਣੀ ਸਲਿੱਪ ਸਲੂਪ ਨਹੀਂ ਕੱਢਦਾ ਇਹਦੇ ਨਾਲ।
ਇਹ ਵਧੀਆ ਚੀਜ਼ ਆ
ਵਧੀਆ ਚੀਜ਼ ਆ। ਹਾਂ, ਕਿੱਥੇ ਹੁਣ ਬਾਕੀ ਐਂ ਆ, ਤੇਲ ਖਰਚੇ ਦਾ ਹੀ ਫਰਕ ਪੈ ਜਾਂਦਾ ਇਹਦੇ ਨਾਲ।
ਵੀ ਪਾ ਲੈਣੇ ਚਾਹੀਦੇ ਆ।
ਕਿੱਥੇ ਸਲਿੱਪ ਕੱਢਣੇ ਆ, ਟਰੈਕਟਰ ਨੇ ਤੁਰਨਾ ਨੀ ਗਾ, ਤੇ ਹੁਣ ਇਹਨੇ ਪੱਟ ਲੈਣਾ ਇਹਨੇ।
ਹੂੰ ਹੂੰ ਪੱਟ ਲੈਣਾ,
ਹਾਂ, ਤੁਰੇ ਹੀ ਜਾਣਾ।
ਇਹਨੇ ਤੁਰੇ ਹੀ ਜਾਣਾ ਵੀ ਇਹਦੇ ਨਾਲ ਤੇਲ ਖਰਚਾ। ਇੱਕ ਬਈ ਆ ਵੇਟਾਂ ਦਾ ਵੀ ਦੱਸ, ਪਾਉਣੇ ਚਾਹੀਦੇ ਆ ਕਿ ਨਹੀਂ?
ਵੇਟ ਹਾਂ, ਇਹ ਵੀ ਸਲਿੱਪ ਪਾਉਣੇ ਚਾਹੀਦੇ ਆ। ਟਾਇਰਾਂ ਦੀ ਘਸਾਈ ਦਾ ਬਹੁਤ ਫਰਕ ਪੈਂਦਾ ਪੈਂਦਾ।
ਪੈਂਦਾ। ਇਹਨੂੰ ਹੁਣ ਤੁਸੀਂ ਫੁੱਲ ਹੀ ਤੁੰਨਿਆ ਪਿਆ। ਪਿੱਛੇ ਕਿੰਨੀਆਂ ਨੇ?
ਫੁੱਲ ਫੁੱਲ।
ਦੋ ਨਹੀਂ, ਦੋ ਆ, ਦੋ ਵੱਡੀ।
ਦੋ ਵੱਡੀਆਂ ਪਲੇਟਾਂ 55 ਕਿਲੋ ਦੀਆਂ।
ਅੱਛਾ, 110 ਕਿਲੋ ਇੱਧਰ, 110 ਉੱਧਰ, 2 ਤੇ 2 ਹੋ ਗਿਆ 4।
ਹਾਂ,
ਅੱਗੇ ਕਿੰਨਾ ਪਾਈ ਫਿਰਦੇ? ਬੱਲੇ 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 ਬੱਲੇ।
30 ਕਿਲੋ ਦੀ ਪਲੇਟ ਇੱਕ ਆਹ।
ਸ਼ੇਰੋ ਵੇਟਾਂ ਨਾਲ ਹੀ ਲੱਦੀ ਫਿਰਦੇ, ਤੁਹਾਨੂੰ ਪੂਰਾ ਮਾਣ ਆ ਵੀ ਖਿੱਚੂਗਾ ਇੰਨਾ ਵਜਨ?
8 ਖਿੱਚੂਗਾ, ਖਿੱਚਦਾ ਖਿੱਚਦਾ ਜੀ ਖਿੱਚਦਾ।
ਖਿੱਚਦਾ। ਪਾਰਟ 2 ਸਾਰੇ ਵਿਖਾਵਾਂਗੇ ਫਿਰ। ਅੱਜ ਆਗਿਆ ਲੈ ਲਈਏ, ਹੁਣ ਚਲਾਉਂਦੇ ਵਿਖਾਵਾਂਗੇ ਫਿਰ, ਹਨਾ। ਲਓ ਜੀ, ਵੀਰ ਦੀ ਵੀਡੀਓ ਅਸੀਂ ਇੱਧਰ ਵੀ ਪਹਿਲਾਂ ਇੱਕ ਪਾਰਟ ਅਸੀਂ ਸ਼ੂਟ ਕੀਤਾ, ਉਹਦੇ ਵਿੱਚ ਤੁਹਾਨੂੰ ਨਿਰਭੈ ਵੀਰ ਵੀ ਦਿਸੇਗਾ, ਦੂਜੇ ਵੀਰ ਵੀ ਦਿਸਣਗੇ। ਆਹ ਟਰੈਕਟਰ ਨੂੰ ਹੱਥ ਵੀਰ ਨੇ ਵੀ ਲਾਏ ਤੇ ਵੀਰ ਦੇ ਬਾਪੂ ਜੀ ਨੇ ਵੀ ਲਾਏ। ਉਹ ਚਲੋ ਆਦਰ ਮਾਨ ਲਈ ਵੀਰ ਨੇ ਆਪਦਾ ਨਾਂ ਨਹੀਂ ਲਿਆ, ਵੀਰੇ ਨੇ ਵੀ ਲਾਏ।
ਇਹ ਪਹਿਲਾਂ ਜਦੋਂ ਬਾਪੂ ਤੋਂ ਹੀ ਕੰਮ ਹੋਇਆ ਸੀ।
ਹਾਂ, ਦੱਸਿਆ ਵੀਰ ਨੇ।
ਤੇ ਉਹ ਟਰੈਕਟਰ ਅਸੀਂ ਤਾਂ ਵਿਖਾਇਆ ਵੀ ਵੀਰ ਭਰਾ ਐ ਨਾ ਕਹਿਣ ਵੀ ਇਹ ਕਿਤੇ ਪੁਰਾਣੇ ਨੂੰ ਹੀ ਹੱਥ ਪਾਉਂਦਾ, ਹਨਾ?
ਸਹੀ ਗੱਲ ਹੈ, ਸਹੀ ਸਹੀ ਗੱਲ।
ਤੇ ਦੱਸਿਓ, ਬਾਕੀ ਅੱਜ ਚਲਾ ਕੇ ਨਹੀਂ ਵਿਖਾਇਆ ਗਿਆ, ਸਾਰੇ ਵੀਰਾਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਮੀਂਹ ਤੇ ਮੀਂਹ ਚੱਲੀ ਜਾਂਦੇ, ਹਨਾ?
ਮੀਂਹ ਬਹੁਤ ਆ ਜੀ, ਮੀਂਹ। ਹਾਂਜੀ।
ਤੇ ਛੋਟੀ ਜਿਹੀ ਇੱਕ ਹੁਣ ਗੱਲ ਐਂਡ ਤੇ ਦੱਸ ਦੇ ਮੇਰਾ ਵੀਰ, ਜੇ ਜ਼ਿਆਦਾ ਦੜਾਉਣਾ, ਐਨ ਐਂਡ ਤੋਂ ਐਂਡ ਕਰਨਾ, ਕਿਹੜੇ ਟਰੈਕਟਰ ਦਾ ਹਿੱਸਾ ਜ਼ਿਆਦਾ ਭੱਜਦਾ ਮਗਰਲਾ? ਕਿਉਂਕਿ ਵੇਲ ਜਿੰਨੀ ਹੋਊਗੀ ਉਹ ਤਾਂ ਉਹਦੇ ਨਾਲ ਭੱਜਣਾ, ਵੀ ਕਿਹੜੇ ਟਰੈਕਟਰ 'ਚ ਜ਼ਿਆਦਾ?
ਉਹ ਹੁਣ ਆਪਣਾ ਸਵਰਾਜ ਦਾ ਹਿੱਸਾ ਲੱਗਿਆ ਵਾ, ਸਵਰਾਜ 'ਚ ਵਧੀਆ ਹੋ ਜਾਂਦਾ।
ਵਧੀਆ ਹੋ ਜਾਂਦਾ।
ਹੂੰ। ਬਾਕੀ ਐਂ ਆ, ਜੇ ਥੋੜੇ ਖਰਚੇ 'ਚ ਕਰਨਾ ਫਿਰ ਫੋਰਡ ਆ ਗਿਆ, ਫਾਰਮ ਟਰੈਕ ਆ ਗਿਆ 60 ਤੋਂ 65 ਦੇ ਤਾਂ ਹੈਗਾ ਹੀ ਆ।
ਨਹੀਂ, ਕਈ ਵੀਰ ਕਹਿੰਦੇ ਨਾ ਫੋਰਡ ਫਾਰਮ ਟਰੱਕ ਜ਼ਿਆਦਾ ਹਾਂ, ਵੀ ਜੇ ਥੋੜੇ ਉਹਨਾਂ 'ਚ ਖਰਚਾ ਬਚ ਜਾਂਦਾ, ਇਹ ਤੇ ਥੋੜਾ ਖਰਚਾ ਜ਼ਿਆਦਾ ਆਉਂਦਾ।
ਹਾਂ, ਖਰਚਾ ਵੱਧ। ਇਹ ਤੇ ਜ਼ਿਆਦਾ, ਇਹ ਤੇ ਦਿਮਾਗ ਵੀ ਬਹੁਤ ਲੱਗਦਾ। ਚੱਕਰ ਤਾਂ ਨਾ ਗਰਾਰੀ ਬਣਾਉਣੀ ਆ, ਕਿਹੜੀ ਪੈਣੀ ਆ, ਕਿੰਨੇ ਦੰਦੇ ਦੀ ਪੈਣੀ ਆ, ਉਹ ਦਿਮਾਗ ਲਾਉਣਾ ਪੈਂਦਾ।
ਅੱਛਾ। ਜੇ ਸਭ ਤੋਂ ਜ਼ਿਆਦਾ ਭਜਾਉਣਾ, ਖਰਚੇ ਦਾ ਕੋਈ ਚੱਕਰ ਨਹੀਂ, ਫਿਰ ਕਿਹੜਾ ਹਿੱਸਾ ਲਾਈਏ?
ਫਿਰ ਸਵਰਾਜ ਦਾ।
ਫਿਰ ਵੀ ਸਵਰਾਜ ਦਾ।
ਸਵਰਾਜ ਦਾ ਪੱਕਾ, ਸਾਰਿਆਂ ਨੂੰ ਪੱਕਾ, ਕੋਈ ਤੋੜ ਭੰਨ ਨਹੀਂ।
ਸਭ। ਅੱਛਾ, ਰਿਪੇਅਰ ਹੈ ਨਹੀਂ ਗੀ?
ਰਿਪੇਅਰ ਹੈ ਨਹੀਂ।
ਦੂਜੇ ਥੋੜੀ ਬਹੁਤੀ ਰਿਪੇਅਰ ਕੱਢਦੇ ਆ।
ਉਹ ਕੱਢਦੇ ਹੀ ਕੱਢਦੇ ਆ। ਫੋਰਡ ਆ, ਹੁਣ ਫੋਰਡ ਨੂੰ ਗੇਅਰ ਦੀ ਸ਼ਿਕਾਇਤ ਆ, ਉਹ ਗੇਅਰ ਭੰਨ ਦਿੰਦਾ ਛੇਤੀ।
ਹੂੰ ਹੂੰ ਲਓ ਜੀ, ਇੰਨੀ ਕੁ ਹਾਜ਼ਰੀ ਅੱਜ ਕਬੂਲਿਆ ਜੇ। ਗੱਲਬਾਤ ਕਰਦਿਆਂ ਕੋਈ ਸ਼ਬਦ ਵੱਧ ਘੱਟ ਹੋਇਆ, ਉਹਦੇ ਲਈ ਮਾਫੀ ਆ। ਬਾਈ ਦੀ ਆਹ ਵੀਡੀਓ ਨੂੰ ਵੀ ਮਾਣ ਸਤਿਕਾਰ ਦਿਆ ਜੇ ਤੇ ਦੂਜੀ ਨੂੰ ਵੀ। ਤੇ ਬਾਈ ਦਾ ਨੰਬਰ ਦਿੱਤਾ ਹੀ ਹੋਇਆ ਡਿਸਪਲੇ ਤੇ। ਤੇ ਬਾਈ ਦਾ ਪਿੰਡ ਹੈਗਾ ਬੁੱਟਰ, ਮੋਗੇ ਤੋਂ ਆਉਂਦਿਆਂ ਵੀ ਰੋਡ ਤੇ ਆ, ਇੱਧਰ ਕਿਹੜਾ ਆ ਗਿਆ, ਬਰਨਾਲੇ ਤੋਂ ਆਉਂਦਿਆਂ ਵੀ ਰੋਡ ਤੇ ਆ।
ਬਰਨਾਲਾ।
ਬਾਈ ਦਾ ਨੰਬਰ ਡਿਸਪਲੇ ਤੇ ਦਿੱਤਾ ਹੋਇਆ। ਕੋਈ ਵੀ ਟਰੈਕਟਰ ਤੁਸੀਂ ਕਰਵਾਉਣਾ, ਬਾਈ ਨੂੰ ਫੋਨ ਕਰਕੇ ਆਪਦਾ ਟਰੈਕਟਰ ਲਿਆ ਸਕਦੇ ਹੋ। ਤੇ ਵੱਧ ਘੱਟ ਸ਼ਬਦ ਲਈ ਮਾਫੀ ਲਈਏ ਆਗਿਆ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।